ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਜਿਵੇਂ ਦੱਸਿਆ ਸੀ ਪਿਛਲੇ ਵਲੌਗ 'ਚ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਆਏ ਆ ਤੇ ਹੁਣ ਆਪਾਂ ਪਹੁੰਚੇ ਆ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ। ਬਹੁਤ ਸੰਗਤਾਂ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਆਉਂਦੀਆਂ, ਹਰਿਮੰਦਰ ਸਾਹਿਬ ਮੱਥਾ ਟੇਕਣ ਵਾਸਤੇ ਆਉਂਦੀਆਂ, ਪਰ ਕਿਤੇ ਨਾ ਕਿਤੇ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਛੱਡ ਦਿੰਦੀਆਂ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਇੱਥੇ ਆਉਣ ਦਾ ਰਸਤਾ ਕਿਵੇਂ ਹੈ। ਮੈਂ ਇਸ ਬਲੌਗ ਦੇ ਵਿੱਚ ਪੂਰਾ ਦਿਖਾਊਂਗਾ ਕਿ ਇਹ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਪਿੱਛੇ ਬੈਕ ਸਾਈਡ ਤੋਂ ਕਿਹੜੇ ਬਾਜ਼ਾਰ ਵਿੱਚ ਦੀ ਲੰਘ ਕੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਆਪਾਂ ਆ ਸਕਦੇ ਹਾਂ।
ਸੰਗਤ ਜੀ, ਜਦੋਂ ਆਪਾਂ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜਾਂਦੇ ਹਾਂ ਜੀ, ਤੇ ਸਾਈਡ ਤੇ ਪਿੱਛੇ ਆਪਾਂ ਬਾਬਾ ਅਟੱਲ ਰਾਏ ਜੀ ਦਾ ਗੁਰਦੁਆਰਾ ਸਾਹਮਣੇ ਦੇਖ ਰਹੇ ਹੋ ਤੁਸੀਂ, ਤੇ ਇਹਦੇ ਨਾਲ ਹੀ ਮਾਤਾ ਗੰਗਾ ਨਿਵਾਸ ਹੈ ਜੀ, ਸਰਾਂ ਬਣੀ ਹੋਈ ਐਸ ਜੀ ਪੀ ਸੀ ਜੀ ਦੀ। ਬਿਲਕੁਲ ਬਾਬਾ ਅਟੱਲ ਰਾਏ ਜੀ ਦੇ ਸਥਾਨ ਦੇ ਨਾਲ ਹੀ ਛੋਟਾ ਜਿਹਾ ਰਸਤਾ ਦੇਖੋ ਬਾਜ਼ਾਰ ਦੇ ਵਿੱਚ ਜਾਂਦਾ ਬਾਬਾ ਦੀਪ ਸਿੰਘ ਜੀ, ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਵੱਲ ਨੂੰ। ਬੜਾ ਸੌਖਾ ਜਿਹਾ ਈਜੀ ਰਸਤਾ ਹੈ। ਤੇ ਆਹ ਸਾਹਮਣੇ ਤੁਸੀਂ ਦੋ ਰਸਤੇ ਦੇਖ ਰਹੇ ਹੋ, ਟੀ ਪੁਆਇੰਟ ਬਣ ਜਾਂਦਾ ਹੈ, ਨਾ ਹੀ ਤੁਸੀਂ ਇੱਧਰ ਜਾਣਾ ਨਾ ਹੀ ਤੁਸੀਂ ਇੱਧਰ ਜਾਣਾ, ਬਿਲਕੁਲ ਸਿੱਧਾ ਜਾਣਾ, ਸਿੱਧੇ ਤੁਰੇ ਜਾਣਾ। ਇਹ ਬਿਲਕੁਲ ਭੀੜਾ ਜਿਹਾ ਬਾਜ਼ਾਰ ਹੈ। ਇਹ ਬਾਜ਼ਾਰ ਵਿੱਚ ਦੀ ਹੁੰਦੇ ਹੋਏ ਆਸੇ-ਪਾਸੇ ਤੁਹਾਨੂੰ ਮਾਰਕੀਟ ਮਿਲੂਗੀ, ਦੁਕਾਨਾਂ ਕੱਪੜੇ ਦੀਆਂ ਮਿਲਣਗੀਆਂ, ਕੋਈ ਸ਼ਾਪਿੰਗ ਕਰਨੀ ਤੁਸੀਂ ਕਰ ਸਕਦੇ ਹੋ, ਫੈਮਿਲੀ ਦੇ ਨਾਲ ਆਏ ਹੋ ਤਾਂ। ਤੇ ਇੱਥੋਂ ਦੀ ਹੁੰਦੇ ਹੁੰਦੇ ਹੋਏ ਸਿਰਫ ਪੰਜ ਜਾਂ ਦਸ ਮਿੰਟਾਂ ਦੇ ਵਿੱਚ ਤੁਸੀਂ ਅੱਗੇ ਜਾ ਕੇ ਦੇਖੋਗੇ ਬਾਬਾ ਦੀਪ ਸਿੰਘ ਜੀ ਦਾ ਇਹ ਸਥਾਨ ਤੇ ਤੁਸੀਂ ਪਹੁੰਚ ਚੁੱਕੇ ਹੋ। ਲਓ ਦਰਸ਼ਨ ਕਰੋ ਸੰਗਤ ਜੀ। ਇਹ ਹੈ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਪਵਿੱਤਰ ਸਥਾਨ, ਜਿੱਥੇ ਬਾਬਾ ਦੀਪ ਸਿੰਘ ਜੀ ਨੇ ਮੁਗਲਾਂ ਤੋਂ ਸ੍ਰੀ ਹਰਿਮੰਦਰ ਸਾਹਿਬ ਦੀ ਆਜ਼ਾਦੀ ਲੈਤੀ ਸੀ ਤੇ ਆਪਣੀ ਸ਼ਹੀਦੀ ਪ੍ਰਾਪਤ ਕੀਤੀ ਸੀ। ਬਹੁਤ ਭਾਰੀ ਸੰਗਤ ਦਾ ਇਕੱਠ ਇੱਥੇ ਹਰ ਐਤਵਾਰ ਨੂੰ ਹੁੰਦਾ ਹੈ ਤੇ ਅੱਜ ਵੀ ਮੈਂ ਇੱਥੇ ਪਹੁੰਚਿਆ ਸੀ ਤੇ ਬਹੁਤ ਸੰਗਤ ਇੱਥੇ ਪਹੁੰਚੀ ਸੀ ਮੱਥਾ ਟੇਕਣ ਵਾਸਤੇ।
ਦੇਖ ਸਕਦੇ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਤੇ ਬਹੁਤ ਹੀ ਪਵਿੱਤਰ ਸਥਾਨ ਆ ਤੇ ਐਤਵਾਰ ਨੂੰ ਇੱਥੇ ਚੁਪਹਿਰਾ ਵੀ ਲੱਗਦਾ ਹੈ। ਤੇ ਇਹ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਸਥਾਨ ਹੈ ਜੀ। ਤੇ ਜਦੋਂ ਮੁਗਲਾਂ ਦੇ ਸਮੇਂ ਇੱਥੇ ਸ੍ਰੀ ਹਰਿਮੰਦਰ ਸਾਹਿਬ ਤੇ ਕੁਛ ਮੁਗਲ ਚੜ੍ਹ ਕੇ ਆਏ ਸੀ ਤੇ ਬਾਬਾ ਦੀਪ ਸਿੰਘ ਜੀ ਨੇ ਉਹਨਾਂ ਨਾਲ ਟਾਕਰਾ ਕੀਤਾ ਸੀ ਤੇ ਸ੍ਰੀ ਹਰਿਮੰਦਰ ਸਾਹਿਬ ਦੀ ਆਜ਼ਾਦੀ ਕਰਵਾਈ ਸੀ ਤੇ ਬਾਬਾ ਦੀਪ ਸਿੰਘ ਜੀ ਨੇ ਸ਼ਹੀਦੀ ਇੱਥੇ ਪਾਈ ਸੀ। ਤੇ ਮੈਂ ਤੁਹਾਨੂੰ ਦਰਸ਼ਨ ਵੈਸੇ ਅੰਦਰੋਂ ਤਾਂ ਨਹੀਂ ਕਰਵਾ ਸਕਦਾ, ਮੈਂ ਇਸ ਚੀਜ਼ ਲਈ ਨਹੀਂ ਸਹਿਮਤ ਨਹੀਂ ਹਾਂ, ਕਿਉਂਕਿ ਅੰਦਰ ਕੈਮਰਾ ਜਾਣਾ ਅਲਾਊਡ ਨਹੀਂ ਹੈ। ਬਾਹਰੋਂ ਬਾਹਰੋਂ ਮੈਂ ਤੁਹਾਨੂੰ ਦੱਸਤਾ ਜੀ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਹੈ ਜੀ ਤੇ ਇਹਦੀ ਲੋਕੇਸ਼ਨ ਦੱਸ ਦਿੱਤੀ ਹੈ। ਜਦੋਂ ਵੀ ਤੁਸੀਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਆਉਣਾ ਹੈ, ਜ਼ਰੂਰ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਕੇ ਜਾਣੇ ਆ ਜੀ। ਤੇ ਇਹ ਕੁਛ ਹੱਦ ਤੱਕ ਮੈਂ ਥੋੜ੍ਹਾ ਜਿਹਾ ਅੰਦਰੋਂ ਦਰਸ਼ਨ ਤੁਹਾਨੂੰ ਕਰਵਾਊਂਗਾ, ਸਾਰੇ ਮੈਂ ਨਹੀਂ ਕਰਵਾ ਸਕਦਾ। ਕੁਛ ਗਾਈਡਲਾਈਨ ਗੁਰਦੁਆਰਾ ਸਾਹਿਬ ਦੀਆਂ ਹੁੰਦੀਆਂ ਜਿੱਥੇ ਆਪਾਂ ਕੈਮਰਾ ਯੂਜ਼ ਨਹੀਂ ਕਰ ਸਕਦੇ। ਤੇ ਜਦੋਂ ਵੀ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਤੁਸੀਂ ਆਉਣਾ ਹੈ, ਅੰਮ੍ਰਿਤਸਰ ਦੇ ਵਿੱਚ ਮੱਥਾ ਟੇਕਣ ਆਉਣਾ ਹੈ, ਤਾਂ ਇਸ ਪਵਿੱਤਰ ਸਥਾਨ ਦੇ ਦਰਸ਼ਨ ਵੀ ਸੰਗਤ ਜੀ ਜ਼ਰੂਰ ਕਰਨ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।